ਘਰੋਂ ਗਿਆ ਖੇਡਣ ਵਾਸਤੇ ਭਾਜੀ ਘਰੇ, ਮੁੜ ਕੇ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ।
ਅਹ ਬੱਚਿਆਂ ਨਾਲ ਗਿਆ ਸੀਗਾ ਜੀ?
ਹਾਂਜੀ ਹਾਂਜੀ।
ਬੱਚੇ ਕੀ ਦੱਸ ਰਹੇ ਆ?
ਬੱਚੇ ਤੇ ਕਹਿੰਦੇ ਸੀ ਨਹਿਰ 'ਤੇ ਨਹਾਉਣ ਗਏ ਆ।
ਇਹ ਭਰਾ ਮੇਰਾ ਬਸ ਬ- ਬੱਚਿਆਂ ਨਾਲ ਖੇਡਣ ਗਿਆ ਸੀ, ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਇਹ, ਅਤੇ ਕੱਲ੍ਹ ਦਾ ਫਿਰ ਵਾਪਸ ਹੀ ਨਹੀਂ ਆਇਆ। ਅਸੀਂ ਵ ਮਤਲਬ ਕੱਲ੍ਹ ਦਾ ਹੀ ਲੱਭ ਰਹੇ ਹਾਂ, ਸਾਰਿਆਂ ਨੂੰ ਪੁੱਛ ਗਿੱਛ ਵੀ ਕਰ ਰਹੇ ਹਾਂ, ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ, ਸਾਰੇ ਲੱਭ ਰਹੇ ਆ ਸਾਡੇ ਨਾਲ।
ਕੀ ਨਾਮ ਸੀ ਬ੍ਰਦਰ ਦਾ ਤੇ ਕਿੰਨੀ ਕੁ ਉਮਰ ਸੀ?
ਗੁਰਮਾਨਦੀਪ ਸਿੰਘ ਸੀਗਾ ਉਹਦਾ ਨਾਮ, ਸਰਦਾਰ ਆ ਅਤੇ ਉਹਦੀ ਉਮਰ ਦਸ ਸਾਲ ਆ।
ਕਹਿੰਦੇ ਉਹ ਸਾਡੇ ਨਾਲ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਖਬੀਰ ਕੌਰ ਆ।
ਕਿਹੜਾ ਪਿੰਡ ਹੈ ਜੀ?
ਭਰੋਵਾਲ।
ਕੀ ਗੱਲਬਾਤ ਹੋਈ ਗੱਲ ਜਿਹੜਾ ਤੁਹਾਡਾ ਅਹ ਤੁਹਾਡਾ ਕੱਲ੍ਹ ਦਾ ਭਰਾ ਜਿਹੜਾ ਗੁੰਮ ਹੋ ਗਿਆ?
ਇਹ ਭਰਾ ਮੇਰਾ ਬਸ ਬ- ਬੱਚਿਆਂ ਨਾਲ ਖੇਡਣ ਗਿਆ ਸੀ, ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਇਹ, ਅਤੇ ਕੱਲ੍ਹ ਦਾ ਫਿਰ ਵਾਪਸ ਹੀ ਨਹੀਂ ਆਇਆ। ਅਸੀਂ ਵ ਮਤਲਬ ਕੱਲ੍ਹ ਦਾ ਹੀ ਲੱਭ ਰਹੇ ਹਾਂ, ਸਾਰਿਆਂ ਨੂੰ ਪੁੱਛ ਗਿੱਛ ਵੀ ਕਰ ਰਹੇ ਹਾਂ, ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ, ਸਾਰੇ ਲੱਭ ਰਹੇ ਆ ਸਾਡੇ ਨਾਲ।
ਕੀ ਨਾਮ ਸੀ ਬ੍ਰਦਰ ਦਾ ਤੇ ਕਿੰਨੀ ਕੁ ਉਮਰ ਸੀ?
ਗੁਰਮਾਨਦੀਪ ਸਿੰਘ ਸੀਗਾ ਉਹਦਾ ਨਾਮ, ਸਰਦਾਰ ਆ ਅਤੇ ਉਹਦੀ ਉਮਰ ਦਸ ਸਾਲ ਆ।
ਪ੍ਰਸ਼ਾਸਨ ਮਦਦ ਕਰ ਰਿਹਾ?
ਹਾਂਜੀ ਹਾਂਜੀ, ਉਹ ਵੀ ਮਦਦ ਕਰ ਰਹੇ ਆ ਵਾਧੂ।
ਕੀ ਮੰਗ ਕਰਦੇ
ਬਸ ਇਹੀ ਮੰਗ ਹੈ ਕਿ ਸਾਡਾ ਭਰਾ ਸਾਨੂੰ ਲੱਭ ਕੇ ਦਿੱਤਾ ਜਾਵੇ ਅਤੇ ਸਹੀ ਸਲਾਮਤ ਦਿੱਤਾ ਜਾਵੇ, ਜੋ ਕਿ ਅਸੀਂ ਮੰਗ ਕਰਦੇ ਹਾਂ, ਸਾਨੂੰ ਤਾਂ ਸਹੀ ਸਲਾਮਤ ਹੀ ਚਾਹੀਦਾ।
ਜਿਹੜੇ ਬੱਚਿਆਂ ਨਾਲ ਖੇਡਣ ਗਿਆ ਸੀ ਉਹ ਕੀ ਦੱਸ ਰਿਹਾ, ਕਿੱਥੇ ਖੇਡਣ ਗਏ ਸੀ?
ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ 'ਤੇ ਖੇਡਣ ਗਏ ਹਾਂ, ਜੋ ਕਿ ਉਹ ਕਦੇ ਵੀ ਨਹਿਰ 'ਤੇ ਨਹੀਂ ਜਾਂਦਾ, ਉਹ ਘਰੇ ਹੀ ਰਹਿੰਦਾ ਵਾ, ਇੱਥੇ ਲਾਗੇ ਪਾਸੇ ਹੀ ਖੇਡਦਾ ਵਾ ਘਰਾਂ ਦੇ, ਅਤੇ ਦੂਰ ਨਹੀਂ ਉਹ ਕਿਤੇ ਵੀ ਜਾਂਦਾ, ਨਾ ਹੀ ਉਹ ਜਾ ਸਕਦਾ ਵਾ।
ਕੋਈ ਕਿਸੇ ਨਾਲ ਰੰਜਿਸ਼ ਬਾਜੀ ਤੇ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਉਹ ਬੱਚਿਆਂ ਨਾਲ ਤਾਂ ਸਾਰਿਆਂ ਦੀ ਹੁੰਦੀ ਆ, ਐਵੇਂ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਨਹੀਂ ਹੋ ਸਕਦੀ, ਅਤੇ ਬਾਅਦ 'ਚ ਠੀਕ ਵੀ ਹੋ ਜਾਂਦੇ ਆ, ਕਿਉਂਕਿ ਸਾਰਿਆਂ ਨੇ ਤਾਂ ਰਲ ਮਿਲ ਕੇ ਖੇਡਣਾ ਹੁੰਦਾ ਵਾ।